ਮੋਟਾਪਾ, ਮੋਟਾਪਾ ਇੱਕ ਐਸੀ ਬਿਮਾਰੀ ਆ ਕਿ ਲੋਕਾਂ ਨੂੰ ਪਰੇਸ਼ਾਨ ਕੀਤਾ ਹੋਇਆ। ਮੋਟਾਪੇ ਤੋਂ ਪਰੇਸ਼ਾਨ ਲੋਕਾਂ ਲਈ ਇਹ ਵੀਡੀਓ ਖਾਸ ਆ। ਤੁਸੀਂ ਦੇਖ ਸਕਦੇ ਹੋ ਕਿ ਵੀਰ ਦਾ ਜਿਹੜਾ ਮੋਟਾਪਾ ਗਾ ਕਿੰਨਾ ਸੀਗਾ ਤੇ ਹੁਣ ਇਹ ਇਹਨਾਂ ਦੀ ਓਰੀਜਨਲ ਫੋਟੋ ਆ ਜਿਹੜੀ ਕਿ ਹੁਣ ਜਸਟ ਨਾਓ ਕੋਈ ਪ੍ਰੋਡਕਟ ਲੈਂਦੇ ਆ ਜਾਂ ਫੂਡ ਸਪਲੀਮੈਂਟ ਲੈਂਦੇ ਆ ਜਾਂ ਵੈਸੇ ਹੀ ਡਾਈਟ ਲੈਂਦੇ ਆ, ਹਨਾ?
ਹਾਂਜੀ ਹਾਂਜੀ।
ਤੇ ਉਹਨਾਂ ਜਦੋਂ ਮੋਟਾਪਾ ਘੱਟ ਹੋ ਰਿਹਾ ਹੁੰਦਾ, ਉਹਨਾਂ ਦੇ ਚਿਹਰੇ ਤੇ ਕੋਈ ਦਾਗ ਧੱਬੇ ਜਾਂ ਮਤਲਬ ਕਹਿ ਲਈਏ ਫੇਸ ਪਿਚਕਿਆ ਜਿਹਾ ਹੋ ਜਾਂਦਾ ਕਿ ਮੋਟਾਪਾ ਘੱਟ ਹੋ ਜਾਂਦਾ ਕਿ ਫੇਸ ਮਤਲਬ ਭੈੜਾ ਜਿਹਾ ਲੱਗਣ ਲੱਗ ਜਾਂਦਾ, ਹਨਾ?
ਹਾਂਜੀ, ਕਿਸੇ ਤਰ੍ਹਾਂ ਦਾ ਕੋਈ ਇਦਾਂ ਦਾ ਕੋਈ ਹੋ ਨਹੀਂ ਹੁੰਦਾ ਵੀ ਹਾਂ ਕਸਟਮਰ ਨੂੰ ਐਵੇਂ ਲੱਗੇ ਮੇਰਾ ਜ਼ਿਆਦਾ weight loss ਹੋ ਗਿਆ, ਮੇਰਾ ਮੂੰਹ ਵੀ ਐਵੇਂ ਲੱਗਣ ਲੱਗਾ, ਕੋਈ ਕਿਸੇ ਤਰ੍ਹਾਂ ਮੁਰਝਾਇਆ ਜਿਹਾ, ਹਾਂਜੀ, ਉਹ ਕਿੱਦਾਂ ਕੋਈ ਵੀ ਨਹੀਂ ਇਦਾਂ ਦਾ।
ਮੁਰਝਾਇਆ ਜਿਹਾ ਲੱਗਣ
ਹੁਣ ਆਪਾਂ ਨੂੰ ਖਾਣ ਪੀਣ ਦਾ ਨਹੀਂ ਪਤਾ ਜੀ ਆਪਾਂ ਕਿਹੜੀ ਚੀਜ਼ ਕਦੋਂ ਖਾਣੀ ਆ, ਕਿੰਨੀ ਕੈਲਰੀ ਲੈਣੀ ਆ ਜੀ।
ਬਿਲਕੁਲ ਸਹੀ।
Weight ਵਧਾਈ ਜਾਂਦੇ ਹਾਂ ਆਪਾਂ, ਉਹਦੇ ਨਾਲ ਆਪਾਂ ਨੂੰ ਦਿੱਕਤ ਆਉਂਦੀਆਂ ਨੇ, ਅੱਗੇ ਜਾ ਕੇ ਬਿਮਾਰੀਆਂ ਲੱਗਦੀਆਂ ਨੇ ਜੀ।
ਬਾਈ ਚਾਂਸ ਕਿਸੇ ਦਾ weight ਨਾ ਘੱਟ ਹੋਇਆ ਤੇ ਤੁਸੀਂ ਪੈਸੇ ਵਾਪਸ ਕਰੋਗੇ?
ਹਾਂਜੀ, ਦੇਖੋ ਜੀ, ਆਪਾਂ ਕੋਈ ਵੀ ਚੀਜ਼ ਦਿੰਦੇ ਹਾਂ, ਆਪਾਂ ਕੋਈ ਵੀ ਪ੍ਰੋਡਕਟ ਦਿੰਦੇ ਹਾਂ, ਆਪਾਂ ਮਨੀ ਬੈਕ ਗਾਰੰਟੀ ਨਾਲ ਦਿੰਦੇ ਹਾਂ। ਤੀਜੇ ਦਿਨ ਤੋਂ ਅਗਰ ਰਿਜ਼ਲਟ ਨਾ ਮਿਲੇ, ਆਪਣਾ ਕਸਟਮਰ ਆਪਣੇ ਕੋਲ ਆਵੇ, ਸਾਡਾ ਪ੍ਰੋਡਕਟ ਸਾਨੂੰ ਦੇ ਜੇ, ਅਸੀਂ ਪੈਸੇ ਵਾਪਸ ਕਰ ਦਿੰਦੇ ਹਾਂ।
ਮੋਟਾਪਾ, ਮੋਟਾਪਾ ਇੱਕ ਐਸੀ ਬਿਮਾਰੀ ਆ ਕਿ ਲੋਕਾਂ ਨੂੰ ਪਰੇਸ਼ਾਨ ਕੀਤਾ ਹੋਇਆ। ਮੋਟਾਪੇ ਤੋਂ ਪਰੇਸ਼ਾਨ ਲੋਕਾਂ ਲਈ ਇਹ ਵੀਡੀਓ ਖਾਸ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਇਹ ਵੀਡੀਓ ਬਰਨਾਲਾ ਸ਼ਹਿਰ ਵਾਸੀਆਂ ਲਈ ਖਾਸ ਆ। ਤੇ ਤੁਸੀਂ ਦੇਖ ਸਕਦੇ ਹੋ ਕਿ ਅੱਜਕੱਲ ਜਿਹੜਾ ਮੋਟਾਪਾ ਗਾ ਤੇ ਲੋਕਾਂ ਨੂੰ ਇੰਨਾ ਪਰੇਸ਼ਾਨ ਕੀਤਾ ਹੋਇਆ ਕਿ ਅਗਰ ਕਿਤੇ ਪਾਰਟੀ ਦੇ ਵਿੱਚ ਜਾਂਦੇ ਆ ਤਾਂ ਪੇਟ ਅੰਦਰ ਕਰਕੇ ਫੋਟੋ ਕਰਾਉਣੀ ਪੈਂਦੀ ਆ, ਡਰੈਸ ਪਾਉਣੀ ਪੈਂਦੀ ਆ ਇਸ ਹਿਸਾਬ ਨਾਲ ਕਿ ਪੇਟ ਵੱਧ ਨਾ ਲੱਗੇ, ਕਿ ਪੇਟ ਕਿਸ ਤਰ੍ਹਾਂ ਘੱਟ ਲੱਗੇ ਤੇ ਉਸ ਹਿਸਾਬ ਦੀ ਡਰੈਸ ਪਾਉਣੀ ਪੈਂਦੀ ਹੈ। ਤੇ ਮੋਟਾਪੇ ਨੇ ਲੋਕਾਂ ਨੂੰ ਬਹੁਤ ਹੀ ਪਰੇਸ਼ਾਨ ਕੀਤਾ ਹੋਇਆ। ਤੇ ਤੁਹਾਡੇ ਮੋਟਾਪੇ ਨੂੰ ਘੱਟ ਕਰਨ ਵਾਸਤੇ ਤੇ ਚਿਹਰੇ ਤੇ ਗਲੋ ਆਉਣ ਵਾਸਤੇ ਆਪਾਂ ਤੁਹਾਡੇ ਲਈ ਇਹ ਵੀਡੀਓ ਲੈ ਕੇ ਆਏ ਆ। ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਜਾਏਗਾ ਕਿ ਕਿਸ ਤਰ੍ਹਾਂ ਤੁਸੀਂ ਰੱਜ ਰੱਜ ਕੇ ਖਾ ਖਾ ਕੇ ਤੁਸੀਂ ਆਪਣਾ ਮੋਟਾਪਾ ਜਿਹੜਾ ਘੱਟ ਕਰ ਸਕਦੇ ਹੋ। ਤੇ ਅਸੀਂ ਬਰਨਾਲਾ ਸ਼ਹਿਰ ਦੇ ਵਿੱਚ ਖੜੇ ਆ। ਕਿੱਥੇ ਖੜੇ ਆ, ਕੌਣ ਤੁਹਾਨੂੰ ਇਹ ਜਿਹੜੀ ਡਾਈਟੀਸ਼ਨ ਦੇਗਾ, ਆਪਾਂ ਸਾਰੀ ਗੱਲਬਾਤ ਕਰਾਂਗੇ। ਜੁੜੇ ਰਹੋ ਚੈਨਲ ਦੇ ਨਾਲ। ਤੁਸੀਂ ਵੀਰ ਦਾ ਮੋਟਾਪਾ ਦੇਖਦੇ ਹੋ ਕਿ ਇਹ ਪਹਿਲਾਂ ਵੀਰ ਨੇ ਜਿਹੜੇ ਕਿ ਡਾਈਟੀਸ਼ਨ ਦਿੰਦੇ ਨੇ, ਜਿਹੜੇ ਤੁਹਾਨੂੰ ਦੱਸਣਗੇ ਕਿ ਮੋਟਾਪਾ ਕਿਸ ਤਰ੍ਹਾਂ ਘੱਟ ਹੋ ਸਕਦਾ। ਇਹ ਵੀਰ ਪਹਿਲਾਂ ਇੰਨੀ ਇਹਨਾਂ ਦਾ ਮੋਟਾਪਾ ਸੀਗਾ ਤੇ ਹੁਣ ਇਹ ਓਰੀਜਨਲ ਜਿਹੜੀ ਇਹਨਾਂ ਦੀ ਹੁਣ ਦੀ ਫੋਟੋ ਆ ਗਈ। ਤੇ ਹੁਣ ਤੁਹਾਨੂੰ ਇਹਨਾਂ ਦੇ ਨਾਲ ਮਿਲਾਵਾਂਗੇ। ਜਗਸੀਤ ਸਿੰਘ ਜੀ ਸੇਖਾ ਨੇ ਇਹ ਵੀਰ ਦਾ ਨਾਮ ਆ। ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਆਪਾਂ ਕਿ ਪਹਿਲਾਂ ਤੁਸੀਂ ਆਪਣਾ ਮੋਟਾਪਾ ਘੱਟ ਕੀਤਾ ਤੇ ਹੁਣ ਦਰਸ਼ਕਾਂ ਦਾ ਕਰ ਰਹੇ ਹੋ, ਕਿੰਨੇ ਕੁ ਦਰਸ਼ਕਾਂ ਦਾ ਹੁਣ ਤੱਕ ਤੁਸੀਂ ਮੋਟਾਪਾ ਘੱਟ ਕੀਤਾਗਾ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰੇ, ਚੈਨਲ ਤੇ ਸਵਾਗਤ ਕਰਦੀ ਹਾਂ।
Welcome ਜੀ ਤੁਹਾਡਾ ਜੀ।
ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ ਜੀ।
ਅੱਛਾ ਵੀਰੇ, ਪਹਿਲਾਂ ਤੁਹਾਡੇ ਤੋਂ ਹੀ ਸ਼ੁਰੂ ਕਰੀਏ ਹਨਾ, ਵੀ ਤੁਹਾਡਾ ਮੋਟਾਪਾ ਮੈਂ ਦੇਖਿਆ ਕਿ ਬਹੁਤ ਜ਼ਿਆਦਾ ਸੀਗਾ ਤੇ ਹੁਣ ਤੁਹਾਡਾ ਸਰੀਰ ਥੋੜਾ ਫਿੱਟ ਹੈ।
ਹਾਂਜੀ।
ਤੇ ਤੁਸੀਂ ਇੱਥੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੇਰਾ ਮੋਟਾਪਾ 1 ਕੁਇੰਟਲ 20 ਕਿਲੋ ਮੇਰਾ weight ਸੀਗਾ ਜੀ ਪਹਿਲਾਂ।
1 ਕੁਇੰਟਲ 20 ਕਿਲੋ।
ਹਾਂਜੀ ਹਾਂਜੀ, ਜਦੋਂ ਮੈਂ ਸ਼ੁਰੂ ਕੀਤਾ ਮੈਨੂੰ ਬੀਪੀ ਵੱਧਦਾ ਸੀ ਜੀ ਤੇ ਮੇਰਾ ਹੋਰ ਕਾਫੀ ਜ਼ਿਆਦਾ ਪ੍ਰੋਬਲਮ ਸੀ ਮੈਨੂੰ ਜ਼ਿਆਦਾ ਜੀ। ਤੇ ਹੁਣ ਮੈਂ ਆਪਣਾ weight loss ਕੀਤਾ, 3.25 ਮਹੀਨੇ ਵਿੱਚ 35 ਕਿਲੋ weight loss ਕੀਤਾ ਜੀ ਆਪਦਾ।
35 ਕਿਲੋ?
ਹਾਂਜੀ।
3 ਮਹੀਨਿਆਂ ਦੇ ਵਿੱਚ?
3, 3.25 ਮਹੀਨੇ ਦੇ ਵਿੱਚ।
3.25 ਮਹੀਨਿਆਂ ਦੇ।
ਹਾਂਜੀ, ਬਹੁਤ ਜ਼ਿਆਦਾ ਪ੍ਰੋਬਲਮ ਸੀ, ਬੀਪੀ ਵੱਧਦਾ ਸੀ ਮੈਨੂੰ, ਲੀਵਰ ਫੈਟੀ ਸੀ ਮੇਰਾ ਜੀ, ਬਿਲਕੁਲ ਸਹੀ ਆ, ਨਾਰਮਲ ਨੇ ਹੁਣ ਜੀ।
ਅੱਛਾ, ਜਦੋਂ ਮੋਟਾਪਾ ਘੱਟ ਹੋ ਗਿਆ, ਉਹਦੇ ਨਾਲ ਬੀਪੀ ਵੀ ਸਹੀ ਹੋਣ ਲੱਗ ਗਿਆ, ਥਾਇਰਾਇਡ ਵੀ ਸਹੀ ਹੋ ਗਿਆ ਨਾ, ਮਤਲਬ ਜਿਹੜੀ ਪ੍ਰੋਬਲਮਾਂ ਆ ਰਹੀਆਂ ਸੀਗੀਆਂ।
ਹਾਂਜੀ ਹਾਂਜੀ
ਅੱਛਾ, ਤੇ ਕੁਝ ਹੁੰਦਾ ਤੇ ਹੁਣ ਤੱਕ ਤੁਸੀਂ ਕਿੰਨੇ ਕੁ ਲੋਕਾਂ ਦਾ ਜਿਹੜਾ ਮੋਟਾਪਾ?
150 ਪਲੱਸ ਲੋਕ ਨੇ ਜਿਹੜੇ ਆਪਣਾ ਕਸਟਮਰ ਨੇ ਆਪਣੇ ਜੀ, ਉਹਨਾਂ ਦਾ ਆਪਾਂ ਮੋਟਾਪਾ ਸੈੱਟ ਕਰ ਚੁੱਕੇ ਹਾਂ ਜੀ। ਤੇ ਡੇਲੀ ਆਪਾਂ ਨੂੰ ਆਉਂਦੇ ਆਪਣੇ ਕੋਲ ਕਸਟਮਰ, ਫੋਨ ਕਾਲਸ ਵੀ ਆਉਂਦੇ ਨੇ ਤੇ ਆਪਣੇ ਕੋਲ ਵਿਜ਼ਿਟ ਵੀ ਕਰਦੇ ਨੇ ਜੀ। ਹਾਂਜੀ ਹਾਂਜੀ।
ਅੱਛਾ ਵੀਰੇ, ਕਿ ਤੁਹਾਨੂੰ ਵੀ ਪਤਾ ਹੀ ਆ ਹਨਾ, ਤੁਸੀਂ ਇਹ ਕੰਮ ਕਰ ਰਹੇ ਹੋ ਕਿ ਆਮ ਪਿੰਡਾਂ ਸ਼ਹਿਰਾਂ ਦੇ ਵਿੱਚ, ਕਸਬਿਆਂ ਦੇ ਵਿੱਚ ਜਿਹੜਾ ਇਹ ਚੱਲਿਆ ਹੋਇਆ ਵੀ ਡਾਈਟੀਸ਼ੀਅਨ ਦੇ ਵਿੱਚ ਕੋਈ ਕਹਿੰਦਾ ਵੀ ਸਾਡਾ ਆਹ ਪ੍ਰੋਡਕਟ ਆ ਜੀ, ਸਾਡੀ ਆਹ ਦਵਾਈ ਆ ਜੀ, ਅਸੀਂ ਐਵੇਂ ਮੋਟਾਪਾ ਘੱਟ ਕਰਦੇ ਆ, ਤੇ ਮਤਲਬ ਕਹਿਣ ਦਾ ਭਾਵ ਵੀ ਕਿ ਲੋਕਾਂ ਦਾ ਵਿਸ਼ਵਾਸ ਵੀ ਉੱਡਿਆ ਪਿਆ ਕਿ ਲੋਕ ਪਰੇਸ਼ਾਨ ਹੀ ਬਹੁਤ ਨੇ ਹਨਾ। ਮੋਟਾਪਾ ਇੱਕ ਇਹੋ ਜਿਹੀ ਚੀਜ਼ ਆ ਕਿ ਉਹਦੇ ਨਾਲ ਬਿਮਾਰੀਆਂ ਵੀ ਲੱਗ ਰਹੀਆਂ ਨੇ ਤੇ ਲੋਕਾਂ ਨੂੰ ਕੱਪੜਾ ਲੀੜਾ ਪਾਉਣ ਦੇ ਵਿੱਚ ਵੀ ਦਿੱਕਤ ਆਉਂਦੀ ਹੈ। ਅੱਛਾ ਵੀਰੇ, ਕੁਝ ਦਰਸ਼ਕ ਨੇ ਜਿਹੜੇ ਮੋਟਾਪਾ ਘੱਟ ਕਰਨ ਲਈ ਕੋਈ ਪ੍ਰੋਡਕਟ ਲੈਂਦੇ ਆ ਜਾਂ ਫੂਡ ਸਪਲੀਮੈਂਟ ਲੈਂਦੇ ਆ ਜਾਂ ਵੈਸੇ ਹੀ ਡਾਈਟ ਲੈਂਦੇ ਆ ਹਨਾ, ਤੇ ਉਹਨਾਂ ਜਦੋਂ ਮੋਟਾਪਾ ਘੱਟ ਹੋ ਰਿਹਾ ਹੁੰਦਾ, ਉਹਨਾਂ ਦੇ ਚਿਹਰੇ ਤੇ ਕੋਈ ਦਾਗ ਧੱਬੇ ਜਾਂ ਮਤਲਬ ਕਹਿ ਲਈਏ ਫੇਸ ਪਿਚਕਿਆ ਜਿਹਾ ਹੋ ਜਾਂਦਾ ਕਿ ਮੋਟਾਪਾ ਘੱਟ ਹੋ ਜਾਂਦਾ ਕਿ ਫੇਸ ਮਤਲਬ ਭੈੜਾ ਜਿਹਾ ਲੱਗਣ ਲੱਗ ਜਾਂਦਾ ਹਨਾ, ਤੇ ਉਹਦੇ ਲਈ ਵੀ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ ਹਾਂਜੀ, ਆਪਣੇ ਨਿਊਟ੍ਰੀਸ਼ਨ ਨਾਲ ਜੀ ਫੇਸ ਤੇ ਗਲੋ ਵੀ ਜ਼ਿਆਦਾ ਆਉਂਦਾ ਜੀ। ਕੋਈ ਕਿਸੇ ਤਰ੍ਹਾਂ ਐਕਟਿਵ ਰਹਿੰਦਾ ਸਰੀਰ, ਕੋਈ ਐਨਰਜੀ ਨਹੀਂ, ਵੀਕਨੈਸ ਨਹੀਂ ਹੁੰਦੀ ਹੈਗੀ, ਐਨਰਜੀ ਬਿਲਕੁਲ ਪੂਰੀ ਫੁੱਲ ਮਿਲਦੀ ਹੈ ਜੀ। ਕਿਸੇ ਤਰ੍ਹਾਂ ਦਾ ਕੋਈ ਇਦਾਂ ਦਾ ਕੋਈ ਹੋ ਨਹੀਂ ਹੁੰਦਾ ਵੀ ਹਾਂ ਕਸਟਮਰ ਨੂੰ ਐਵੇਂ ਲੱਗੇ ਮੇਰਾ ਜ਼ਿਆਦਾ weight loss ਹੋ ਗਿਆ, ਮੇਰਾ ਮੂੰਹ ਵੀ ਐਵੇਂ ਲੱਗਣ ਲੱਗਾ, ਕੋਈ ਕਿਸੇ ਤਰ੍ਹਾਂ ਮੁਰਝਾਇਆ ਜਿਹਾ, ਹਾਂਜੀ, ਉਹ ਕਿੱਦਾਂ ਕੋਈ ਵੀ ਨਹੀਂ ਇਦਾਂ ਦਾ ਹੁੰਦਾ।
ਮੁਰਝਾਇਆ ਜਿਹਾ ਲੱਗਣ ਹਾਂ, ਮਤਲਬ ਜਿਵੇਂ ਕੋਈ ਜ਼ਿਆਦਾ ਤਰ ਆਪਾਂ ਨੂੰ ਬੈਠਣ ਕਰਕੇ ਹੀ ਮੋਟਾਪਾ ਹਨਾ ਆਉਂਦਾ ਗਾ, ਕਿਉਂਕਿ ਲੋਕ ਅੱਜ ਕੱਲ ਸਾਰੇ ਜੋਬ ਵਗੈਰਾ ਕਰਦੇ ਆਗੇ ਤੇ ਉਹ ਜਦੋਂ ਮਤਲਬ ਆਫਿਸ ਵਗੈਰਾ ਦੇ ਵਿੱਚ ਜਾਂਦੇ ਆ ਕਿ ਇਦਾਂ ਦੇ ਮਤਲਬ ਜਿਹੜਾ ਤੁਸੀਂ ਕਹਿ ਰਹੇ ਹੋ ਫੂਡ ਸਪਲੀਮੈਂਟ ਖਾਣ ਦੇ ਨਾਲ ਜਾਂ ਮੋਟਾਪਾ ਘੱਟ ਕਰਨ ਲਈ ਜੋ ਵੀ ਮੈਡੀਸਿਨ ਤੁਸੀਂ ਦੇ ਰਹੇ ਹੋ, ਕੁਝ ਵੀ ਆ ਨਾ, ਉਹਦੇ ਨਾਲ ਫੇਸ ਕਹਿ ਲਈਏ ਮੁਰਝਾਇਆ ਜਿਹਾ ਲੱਗਣ ਜਾਂਦਾ, ਵੀਕਨੈਸ, ਐਵੇਂ ਦਾ ਕੁਝ ਤਾਂ?
ਹਾਂਜੀ, ਬਿਲਕੁਲ ਸਹੀ ਹੈ। ਨਹੀਂ, ਬਿਲਕੁਲ ਕਿਸੇ ਤਰ੍ਹਾਂ ਦਾ ਕੋਈ ਇਦਾਂ ਦਾ ਨਹੀਂ ਹੋਣਾ, ਸਰੀਰ ਐਕਟਿਵ ਰਹਿਣਾ ਜੀ, ਫੁੱਲ ਐਨਰਜੀ ਮਿਲਣੀ ਆ ਜੀ, ਬਿਲਕੁਲ ਸਹੀ ਰਹਿਣਾ ਸਰੀਰ ਜੀ। ਹੁਣ ਆਪਾਂ ਨੂੰ ਖਾਣ ਪੀਣ ਦਾ ਨਹੀਂ ਪਤਾ ਜੀ ਆਪਾਂ ਕਿਹੜੀ ਚੀਜ਼ ਕਦੋਂ ਖਾਣੀ ਆ, ਕਿੰਨੀ ਕੈਲਰੀ ਲੈਣੀ ਆ ਜੀ।
ਬਿਲਕੁਲ ਸਹੀ।
weight ਵਧਾਈ ਜਾਂਦੇ ਆਪਾਂ, ਉਹਦੇ ਨਾਲ ਆਪਾਂ ਨੂੰ ਦਿੱਕਤ ਆਉਂਦੀਆਂ ਨੇ, ਅੱਗੇ ਜਾ ਕੇ ਬਿਮਾਰੀਆਂ ਲੱਗਦੀਆਂ ਨੇ ਜੀ।
ਮਤਲਬ ਕਹਿ ਲਈਏ ਕਿ ਲੋਕ ਆਫਿਸਾਂ ਦੇ ਵਿੱਚੋਂ ਲੇਟ ਆਉਂਦੇ ਨੇ ਤੇ ਆਂਦੇ ਸਾਰ ਅਗਲੇ ਨੂੰ ਭੁੱਖ ਲੱਗੀ ਹੁੰਦੀ ਆ, ਖਾ ਲੈਣਾ, ਪੈ ਜਾਣਾ, ਥੱਕੇ ਹੁੰਦੇ ਆ, ਮੋਟਾਪਾ ਆਪਣੇ ਆਪ ਹੀ ਆ ਜਾਂਦਾ।
ਸਹੀ ਹੈ ਜੀ। ਹਾਂਜੀ, ਆਪਣੇ ਆਪ ਆਉਣਾ ਜੀ।
ਅੱਛਾ ਵੀਰੇ, ਜੇ ਆਪਾਂ ਗੱਲ ਕਰੀਏ weight ਦੀ ਜਾਂ ਫੇਸ ਦੀ ਗੱਲ ਕਰੀਏ ਜਾਂ weight ਦੀ ਗੱਲ ਕਰੀਏ, ਜਿਵੇਂ ਕਿ ਤੁਸੀਂ ਕਹਿੰਦੇ ਹੋ ਕਿ ਅੱਜ ਕੱਲ ਆਪਾਂ ਦੇਖਦੇ ਹੀ ਰਹਿੰਦੇ ਹਾਂ ਕਿ ਅਗਰ ਕਿਸੇ ਨੇ ਕੋਈ ਪ੍ਰੋਡਕਟ ਵੇਚਣਾ ਹੋਵੇ ਜਾਂ ਕੋਈ ਵੀ ਮੈਡੀਸਿਨ ਦੇਣੀ ਹੋਵੇ, ਉਹ ਕਹਿੰਦੇ ਹੀ ਹੁੰਦਾ ਐਵੇਂ ਦਾ ਵੀ ਐਵੇਂ ਜੀ ਸਾਡੇ ਆਹ ਪ੍ਰੋਡਕਟ ਨਾਲ ਐਵੇਂ ਦਾ ਕੁਝ ਨਹੀਂ ਹੁੰਦਾ, ਇਹ ਐ ਐ ਹੋ ਜਾਊਗਾ ਜੀ, ਐ ਹੋ ਜਾਊਗਾ। ਤੇ ਬਾਈ ਬਾਈ ਚਾਂਸ ਕਿਸੇ ਦਾ weight ਨਾ ਘੱਟ ਹੋਇਆ ਤੇ ਤੁਸੀਂ ਪੈਸੇ ਵਾਪਸ ਕਰੋਗੇ?
ਹਾਂਜੀ, ਦੇਖੋ ਜੀ, ਆਪਾਂ ਕੋਈ ਵੀ ਚੀਜ਼ ਦਿੰਦੇ ਆਪਾਂ, ਕੋਈ ਵੀ ਪ੍ਰੋਡਕਟ ਦਿੰਦੇ ਆਪਾਂ, ਆਪਾਂ ਮਨੀ ਬੈਕ ਗਾਰੰਟੀ ਨਾਲ ਦਿੰਦੇ ਆ। ਤੀਜੇ ਦਿਨ ਤੋਂ ਅਗਰ ਰਿਜ਼ਲਟ ਨਾ ਮਿਲੇ, ਆਪਣਾ ਕਸਟਮਰ ਆਪਣੇ ਕੋਲ ਆਵੇ, ਸਾਡਾ ਪ੍ਰੋਡਕਟ ਸਾਨੂੰ ਦੇ ਜੇ, ਅਸੀਂ ਪੈਸੇ ਵਾਪਸ ਕਰ ਦਿੰਦੇ ਹਾਂ।
ਅੱਛਾ, weight loss ਕਰਨ ਦਾ ਜਿਹੜਾ ਇੱਕ ਤੁਸੀਂ ਕਹਿ ਰਹੇ ਹੋ ਕਿ ਤੀਜੇ ਦਿਨ ਪਤਾ ਲੱਗ ਜਾਂਦਾ
ਤੀਜੇ ਦਿਨ ਤੋਂ ਸੇਮ ਡੇ ਰਿਜ਼ਲਟ ਮਿਲਦਾ ਜੀ। ਤੀਜੇ ਦਿਨ ਤੋਂ ਅਗਰ ਨਾ weight ਘਟਣਾ ਸ਼ੁਰੂ ਹੋਵੇ, ਪੈਸੇ ਵਾਪਸ ਕਰ ਦਿੰਦੇ ਜੀ ਆਪਾਂ।
ਦਰਸ਼ਕੋ, ਬਾਈ ਕਹਿੰਦਾ ਕਿ ਜਿਹੜਾ ਤੁਸੀਂ weight loss ਕਰਨ ਵਾਸਤੇ ਸਾਡੇ ਤੋਂ ਫੂਡ ਸਪਲੀਮੈਂਟ ਲੈ ਕੇ ਜਾਓਗੇ, ਉਹਦਾ ਰਿਜ਼ਲਟ ਜਿਹੜਾ ਆ ਤੀਜੇ ਦਿਨ ਮਿਲੂਗਾ ਤੁਹਾਨੂੰ, ਤੇ ਤੀਜੇ ਦਿਨ ਤੋਂ ਬਾਅਦ ਅਗਰ ਤੁਹਾਨੂੰ ਕੋਈ ਰਿਜ਼ਲਟ ਨਾ ਮਿਲਿਆ ਤਾਂ ਤੁਸੀਂ ਆਪਣੀ ਜਿਹੜੇ ਪੈਸੇ ਵਾਪਸ ਲਿਜਾ ਸਕਦੇ ਹੋ ਤੇ ਸਾਡਾ ਫੂਡ ਸਪਲੀਮੈਂਟ ਆ ਜਿਹੜਾ ਉਹ ਇੱਥੇ ਰੱਖ ਸਕਦੇ ਹੋ। ਇਹਨਾਂ ਦਾ ਮਤਲਬ ਤੁਸੀਂ ਜਿਹੜਾ ਵੇਟ ਕਰਦੇ ਹੋ ਜਿਸ ਦਿਨ ਕਸਟਮਰ ਆਂਦਾ, 15 ਦਿਨ ਬਾਅਦ ਫੇਰ ਕਰਦੇ ਹੋ?
ਹਾਂ, ਡੇਲੀ ਅਸੀਂ ਡੇਲੀ weight ਦੀ ਫੋਟੋ ਮੰਗਵਾਉਣੇ ਆ ਜੀ। ਡੇਲੀ ਕਸਟਮਰ ਤੋਂ ਆਪਾਂ ਡਾਈਟ ਪਲਾਨ ਦਿੰਦੇ ਹਾਂ ਡੇਲੀ ਅਰਲੀ ਮਾਰਨਿੰਗ, ਆਪਾਂ ਅਗਲੇ ਤੋਂ weight ਦੀ ਫੋਟੋ ਮੰਗਵਾਉਣਾ ਡੇਲੀ ਸਵੇਰੇ ਜੀ। ਹਾਂ, ਆਪਾਂ ਡੇਲੀ ਡਾਈਟ ਪਲਾਨ ਚੈੱਕ ਕਰਦੇ ਹਾਂ ਜੀ, ਸਭ ਕੁਝ ਆਪਾਂ ਡੇਲੀ ਸਵੇਰ ਤੋਂ ਸ਼ੁਰੂ ਕਰਦੇ ਹਾਂ ਜੀ।
ਅੱਛਾ ਵੀਰੇ, ਜਿੱਦਾਂ ਕਿ ਤੁਸੀਂ ਜਿਹੜਾ ਫੂਡ ਸਪਲੀਮੈਂਟ ਦਿੰਦੇ ਹੋ ਹਨਾ, ਕਸਟਮਰ ਨੂੰ ਦਿੰਦੇ ਹੋ, ਇਹ ਮਤਲਬ ਜਿਹੜੇ ਅੱਜ ਕੱਲ ਬੱਚੇ ਨੇ ਘੱਟ ਖਾਂਦੇ ਆ ਹਨਾ, ਲੇਜ਼ ਵਗੈਰਾ, ਕੁਰਕੁਰੇ ਵਗੈਰਾ ਖਾਂਦੇ ਆ, ਵਾਧੇ ਫੁੱਲਦੇ ਨਹੀਂ ਹੈਗੇ, ਇਹ ਮਤਲਬ ਇਹੀ ਸਪਲੀਮੈਂਟ ਖਾ ਸਕਦੇ ਆ ਜਾਂ ਉਹਨਾਂ ਲਈ ਹੋਰ ਆ?
ਹਾਂਜੀ, ਪਤਾ ਕੀ ਗੱਲ, ਆਪਣੇ ਕੋਲ ਕਿਡਜ਼ ਗਰੋ ਆ ਜੀ ਬੱਚਿਆਂ ਵਾਸਤੇ। ਜਿਵੇਂ ਬੱਚੇ ਅੱਜ ਕੱਲ ਦੇ ਫਰੂਟ ਨਹੀਂ ਖਾਂਦੇ, ਸਬਜ਼ੀਆਂ ਨਹੀਂ ਖਾਂਦੇ ਹਨਾ, ਉਹ ਸਾਰਾ ਕੁਝ ਇਹਦੇ ਵਿੱਚ ਹੀ ਆ ਜਾਂਦਾ ਸਪਲੀਮੈਂਟ ਦੇ ਵਿੱਚ ਜੀ।
ਬਿਲਕੁਲ,
ਫਰੂਟ ਤੇ ਸਬਜ਼ੀਆਂ ਤੋਂ ਬਣਿਆ ਵੀ ਆਪਣੇ ਕੋਲ ਸ਼ੇਕ ਨੇ ਜੀ ਇਹ।
ਜੀ, ਕਿੰਨੀ ਕੁ ਉਮਰ ਤੱਕ ਮਤਲਬ?
ਯਾਨੀ ਕਿ 3 ਤੋਂ 13 ਸਾਲ ਤੱਕ ਬੱਚਾ ਲੈ ਸਕਦਾ ਜੀ ਇਹਨੂੰ।
3 ਤੋਂ 13 ਸਾਲ ਤੱਕ।
ਹਾਂਜੀ ਹਾਂਜੀ ਹਾਂਜੀ।
ਓਕੇ। ਤੇ ਇਹਦੇ ਮਤਲਬ ਜਿੱਦਾਂ ਕਿ ਇਹਦੇ ਵਿੱਚ ਕੋਈ ਐਵੇਂ ਦਾ ਕੋਈ ਕੈਮੀਕਲ ਵਗੈਰਾ ਕੁਛ ਤਾਂ ਨਹੀਂ ਹੈਗਾ?
ਨਹੀਂ, ਨਹੀਂ, ਨਹੀਂ ਜੀ, ਬਿਲਕੁਲ।
ਮਤਲਬ ਕੋਈ ਬੱਚਿਆਂ ਨੇ ਖਾਣਾ ਹੁੰਦਾ, ਕੱਲ ਨੂੰ ਕੋਈ ਸਾਨੂੰ ਆ ਕੇ ਉਲਾਂਭਾ ਦਵੇ ਹਨਾ ਵੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਵੀਡੀਓ ਵੇਖੀ ਸੀਗੀ ਤੇ ਸਾਡੇ ਬੱਚੇ ਨੂੰ ਆਹ ਹੋ ਗਿਆ ਜਾਂ ਉਹ ਹੋ ਗਿਆ ਨਾ, ਕੱਲ ਨੂੰ ਸਾਨੂੰ ਕੋਈ ਮਤਲਬ ਕਿਸੇ ਵੀ ਤਰ੍ਹਾਂ ਦੀ ਕੋਈ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂ, ਹਾਂਜੀ ਹਾਂਜੀ। ਦੇਖੋ ਜੀ, ਮੇਰਾ 4 ਸਾਲ ਦਾ ਬੇਟਾ ਜੀ, ਮੈਂ ਉਹਨੂੰ ਖੁਦ ਦੇ ਰਿਹਾ ਜੀ ਉਹਨੂੰ।
ਜੀ ਜੀ।
ਉਹ ਉਹਨਾਂ ਦਾ ਐਕਟਿਵ ਨਹੀਂ ਰਹਿੰਦੇ ਹੈਗੇ, ਉਹ ਜ਼ਿਆਦਾ ਪਤਲੇ ਨੇ ਜ਼ਿਆਦਾ, ਉਹ ਕੁਛ ਵੀ ਤਰ੍ਹਾਂ ਉਹਨੂੰ ਉਹ ਨਹੀਂ ਹੋ ਰਿਹਾ ਜੀ।
ਹੂੰ ਹੂੰ।
ਮੈਂ ਉਹਨਾਂ ਨੂੰ ਵੀ ਦੇ ਰਿਹਾ ਜੀ ਆਪਣੇ ਬੱਚੇ ਨੂੰ ਜੀ ਘਰੇ।
ਓਕੇ, ਤੁਸੀਂ ਆਪਣੇ ਬੱਚਿਆਂ ਨੂੰ ਵੀ ਇਹ ਸਪਲੀਮੈਂਟ ਦੇ ਰਹੇ ਹੋ?
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ।
ਠੀਕ ਹੈ। ਤੇ ਮਤਲਬ ਅਗਰ ਤੁਸੀਂ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਇਹ ਅੱਜ ਕੱਲ੍ਹ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਆਪਾਂ ਗੱਲ ਕੀਤੀ ਆ, ਗੱਲ ਘੁੰਮ ਘੁਮਾ ਕੇ ਉੱਥੇ ਹੀ ਆ ਜਾਂਦੀ ਆ ਕਿ ਜਿਹੜੇ ਲੋਕ ਨੇ ਅੱਕੇ ਥੱਕੇ ਪਏ ਨੇ, ਦਵਾਈਆਂ ਖਾ ਕੇ ਅੱਕੇ ਪਏ ਨੇ, ਸੈਰਾਂ ਕਰ ਕਰਕੇ ਅੱਕੇ ਪਏ ਨੇ, ਯੋਗਾ ਕਰ ਕਰਕੇ ਅੱਕੇ ਪਏ ਨੇ, ਮਤਲਬ ਕਿਸੇ ਵੀ ਤਰ੍ਹਾਂ ਦਾ ਪ੍ਰੋਡਕਟ ਆ ਜਿਹੜਾ ਖਾ ਖਾ ਕੇ ਅੱਕੇ ਥੱਕੇ ਪਏ ਨੇ, ਮਤਲਬ ਉਹ ਕਹਿ ਲਈਏ ਕਿ ਕਿਸੇ ਤੇ ਵੀ ਵਿਸ਼ਵਾਸ ਨਹੀਂ ਕਰਦੇ।
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ,
ਤੇ ਤੁਸੀਂ ਉਹਨਾਂ ਨੂੰ ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਹੋ ਸਾਡੇ ਚੈਨਲ ਦੇ ਮਾਧਿਅਮ?
ਸਹੀ ਹੈ ਜੀ। ਦੇਖੋ ਜੀ, ਆਪਾਂ ਅਗਰ ਰਿਜ਼ਲਟ ਤਾਂ ਸੇਮ ਡੇ ਮਿਲਦਾ ਜੀ, ਅਗਰ ਤੀਸਰੇ ਦਿਨ ਤੋਂ ਰਿਜ਼ਲਟ ਨਾ ਮਿਲੇ, ਆਪਾਂ ਮਨੀ ਬੈਕ, ਪੈਸੇ ਵਾਪਸ ਕਰ ਦਿੰਦੇ ਹਾਂ ਜੀ।
ਜੀ ਜੀ।
ਤੀਜੇ ਦਿਨ ਤੋਂ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਂਦਾ ਜੀ।
ਜੀ, ਜਿੱਦਾਂ ਕਿ ਹੁਣ ਤੁਸੀਂ ਕਿਹਾ, ਪਹਿਲਾਂ ਵੀ ਕਿਹਾ ਸੀਗਾ ਕਿ ਤੀਸਰੇ ਦਿਨ ਤੋਂ ਰਿਜ਼ਲਟ ਜਿਹੜਾ ਮਿਲਣਾ ਸਟਾਰਟ ਹੋ ਜਾਊਗਾ, ਤੇ ਵਿੱਚ ਮੇਰੇ ਭੈਣ ਭਰਾ ਚੁਸਤ ਚਲਾਕ ਬਹੁਤ ਬੈਠੇ ਹੁੰਦੇ ਆ ਤੇ ਉਹ ਇਹ ਕਹਿਣ ਕਿ ਬਈ ਇਹੋ ਜਿਹੇ ਦੇ ਵਿੱਚ ਕੀ ਘੋਲ ਕੇ ਪਾਇਆ ਜਿਹੜਾ ਤੀਜੇ ਦਿਨ ਰਿਜ਼ਲਟ ਮਿਲ ਜੂਗਾ?
ਹਾਂਜੀ, ਬਿਲਕੁਲ ਜੀ।
ਦੇਖੋ ਜੀ, ਇਹ ਆਪਣਾ ਫਰੂਟ ਤੇ ਸਬਜ਼ੀਆਂ ਤੋਂ ਮਿਲ ਕੇ ਹੀ ਸ਼ੇਕ ਤਿਆਰ ਕੀਤਾ ਹੋਇਆ। ਨਾਲ ਆਪਾਂ ਡਾਈਟ ਪਲਾਨ ਦੱਸਦੇ ਹਾਂ, ਬੰਦੇ ਨੂੰ ਗਾਈਡ ਕਰਦੇ ਹਾਂ ਕਿੱਦਾਂ ਖਾਣਾ, ਕਿੱਦਾਂ ਪੀਣਾ, ਕਿਹੜੀ ਚੀਜ਼ ਕਿੰਨੇ ਵਜੇ ਖਾਣੀ ਆ। ਸਾਰਾ ਆਪਾਂ ਡਾਈਟ ਪਲਾਨ ਰਾਹੀਂ ਆਪਾਂ ਸਾਰਾ ਦੱਸਦੇ ਹਾਂ ਜੀ ਵੀ ਕਿਹੜੀ ਚੀਜ਼ ਕਦੋਂ ਖਾਣੀ ਹੈ, ਕਿੰਨੀ ਖਾਣੀ ਹੈ ਜੀ।
ਜੀ।
ਹਾਂਜੀ।
ਦਰਸ਼ਕੋ, ਅਗਰ ਤੁਸੀਂ ਵੀ ਇਹ ਡਾਈਟ ਪਲਾਨ, ਇਹ ਫੂਡ ਸਪਲੀਮੈਂਟ ਲੈਣਾ ਚਾਹੁੰਦੇ ਹੋ ਤਾਂ ਵੀਰ ਜਗਸੀਰ ਸਿੰਘ ਦੇ ਨੰਬਰ ਤੇ ਕੰਟੈਕਟ ਕਰਕੇ ਇਹਨਾਂ ਦੇ ਆਫਿਸ ਜਿਹੜਾ ਵਿਜ਼ਿਟ ਕਰ ਸਕਦੇ ਹੋ। ਤੁਹਾਨੂੰ ਤੁਹਾਡੇ ਮੋਟਾਪੇ ਦੇ ਮੁਤਾਬਕ ਦੱਸਿਆ ਜਾਏਗਾ ਕਿ ਤੁਹਾਡਾ weight ਕਿੰਨਾ ਗਾ, ਕਿ ਤੁਹਾਨੂੰ ਕਿਹੜੀ ਕਿਹੜੀ ਮਤਲਬ ਸਪਲੀਮੈਂਟ ਦੀ ਤੇ ਕਿਹੜੀ ਕਿਹੜੀ ਡਾਈਟ ਦੀ ਜ਼ਰੂਰਤ ਆ, ਉਹ ਤੁਹਾਨੂੰ ਜਿਹੜੀ ਆ ਲਿਖ ਕੇ ਦਿੱਤੀ ਜਾਊਗੀ। ਤੁਸੀਂ ਉਸੇ ਤਰ੍ਹਾਂ ਦੀ ਡਾਈਟ ਜਿਹੜੀ ਆ ਖਾਣੀ ਆ ਤੇ ਇੱਕ ਵਾਰ ਇਹਨਾਂ ਦੇ ਆਫਿਸ ਜ਼ਰੂਰ ਵਿਜ਼ਿਟ ਕਰਿਓ। ਅਗਰ ਤੁਸੀਂ ਵੀ ਮੋਟਾਪੇ ਤੋਂ ਪਰੇਸ਼ਾਨ ਹੋ, ਮੋਟਾਪਿਆਂ ਦੇ ਨਾਲ ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਲੱਗਦੀਆਂ ਨੇ, ਆਪ ਸਭ ਨੂੰ ਪਤਾ ਹੀ ਆ, ਤੇ ਤੁਸੀਂ ਵੀ ਆਪਣਾ ਮੋਟਾਪਾ ਘੱਟ ਕਰਨਾ ਚਾਹੁੰਦੇ ਹੋ ਤਾਂ ਜਗਸੀਰ ਸਿੰਘ ਦੇ ਕੰਟੈਕਟ ਦੇ ਵਿੱਚ ਆਓ ਤੇ ਆਫਿਸ ਦੇ ਵਿੱਚ ਆ ਕੇ ਵਿਜ਼ਿਟ ਕਰੋ ਤੇ ਤੁਸੀਂ ਆਪਣੇ ਆਪ ਤੁਹਾਨੂੰ ਪਤਾ ਚੱਲ ਜਾਏਗਾ ਕਿ ਸਾਡਾ 2-3 ਦਿਨਾਂ ਦੇ ਵਿੱਚ ਜਾਂ 15 ਦਿਨਾਂ ਦੇ ਵਿੱਚ weight ਕਿੰਨਾ ਘੱਟ ਹੋਇਆ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ। ਅੱਗੇ ਵੀ ਹੋਰ ਦਰਸ਼ਕਾਂ ਨੂੰ ਸ਼ੇਅਰ ਕਰਨਾ ਤਾਂ ਜੋ ਹੋਰ ਵੀ ਲੋਕਾਂ ਦਾ ਭਲਾ ਹੋ ਸਕੇ।
ਇੱਕ ਗੱਲ ਹੋਰ ਜੀ, ਆਪਾਂ ਡਿਲੀਵਰੀ ਵੀ ਕਰ ਦਿੰਦੇ ਹਾਂ ਜੀ, ਕਿਤੇ ਮਰਜ਼ੀ ਇੰਡੀਆ ਡਿਲੀਵਰੀ ਔਨ ਫ੍ਰੀ ਹੈਗੀ।
ਜੀ।
ਹਾਂਜੀ, ਕਿਤੇ ਵੀ ਆਪਾਂ ਡਿਲੀਵਰੀ ਕਰਵਾ ਸਕਦੇ ਹਾਂ ਜੀ, ਕਿਤੇ ਬਾਹਰ।
ਅੱਛਾ, ਡਿਲੀਵਰੀ ਫ੍ਰੀ ਹੈ, ਉਹਦਾ ਕੋਈ
ਇੰਡੀਆ 'ਚ ਡਿਲੀਵਰੀ ਫ੍ਰੀ ਆ, ਬਾਹਰ ਚਾਰਜਸ ਲੱਗਦੇ ਨੇ ਜੀ।
ਓਕੇ, ਇੰਡੀਆ ਦੇ ਵਿੱਚ ਫ੍ਰੀ ਹੈ।
ਹਾਂ, ਇੰਡੀਆ ਡਿਲੀਵਰੀ ਬਿਲਕੁਲ ਫ੍ਰੀ ਹੈ ਜੀ ਆਪਣੀ।
ਓਕੇ। ਦਰਸ਼ਕੋ, ਅਸੀਂ ਬਰਨਾਲਾ ਸ਼ਹਿਰ ਦੇ ਵਿੱਚ ਬੈਠੇ ਹਾਂ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਜਗਸੀਰ ਸਿੰਘ ਦਾ ਕੰਟੈਕਟ ਨੰਬਰ ਸਾਡੀ ਟੀਵੀ ਸਕਰੀਨ ਤੇ ਚੱਲੂਗਾ, ਇਹਨਾਂ ਦੇ ਨਾਲ ਕੰਟੈਕਟ ਕਰ ਸਕਦੇ ਹੋ। ਇਹਨਾਂ ਦਾ ਆਫਿਸ ਜਿਹੜਾ ਕਿੱਥੇ ਵਿਜ਼ਿਟ ਤੁਸੀਂ ਆਣਾ ਹੋਵੇ ਤਾਂ ਕਰ ਸਕਦੇ ਹੋ। ਅਗਰ ਤੁਸੀਂ ਦੂਰ ਤੋਂ ਨੇੜੇ ਤੋਂ ਨਹੀਂ ਆ ਸਕਦੇ ਤਾਂ ਇਹ ਕਹਿੰਦੇ ਡਿਲੀਵਰੀ ਇੰਡੀਆ ਦੇ ਵਿੱਚ ਜਿਹੜੀ ਹੈ ਫ੍ਰੀ ਆ। ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸ਼ਹਿਰ ਦੇ ਵਿੱਚ ਜਾਂ ਕਸਬੇ ਦੇ ਵਿੱਚ ਆਪਣੀ ਪ੍ਰੋਡਕਟ ਮੰਗਵਾਉਣਾ ਚਾਹੁੰਦੇ ਹੋ ਤਾਂ ਡਿਲੀਵਰੀ ਕਰਵਾ ਸਕਦੇ ਹੋ, ਬਿਲਕੁਲ ਫ੍ਰੀ ਆ, ਉਹਦਾ ਕੋਈ ਵੀ ਚਾਰਜਸ ਨਹੀਂ ਹੈਗਾ। ਅੱਛਾ ਵੀ ਜਗਸੀਰ ਵੀਰ ਜੀ, ਜਿਹੜੇ ਸਾਡੇ ਦਰਸ਼ਕ ਨੇ ਸਪੈਸ਼ਲ, ਉਹਨਾਂ ਲਈ ਤੁਸੀਂ ਆਪਣੇ ਵੱਲੋਂ ਕੀ ਆਫਰ ਰੱਖੀ ਹੈ?
ਦੇਖੋ, ਜਿਹੜਾ ਆਪਣਾ ਤੁਹਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਆਊਗਾ, ਆਪਾਂ ਉਹਨੂੰ ਸਪੈਸ਼ਲ ਆਫਰ ਦਵਾਂਗੇ ਜੀ।
ਕਿੰਨੇ ਕੁ ਬੰਦਿਆਂ ਨੂੰ ਸ਼ੇਅਰ ਕਰਕੇ ਆਊ?
ਜਿੰਨੇ ਵੱਧ ਤੋਂ ਵੱਧ ਜਿੰਨੇ ਬੰਦੇ ਸ਼ੇਅਰ ਕਰਕੇ ਆਊਗਾ, ਆਪਾਂ ਨੂੰ ਡਿਸਕਾਊਂਟ ਦਵਾਂਗੇ ਜੀ, ਜ਼ਰੂਰ ਡਿਸਕਾਊਂਟ ਦਵਾਂਗੇ ਆਪਾਂ।
ਓਕੇ। ਦਰਸ਼ਕੋ, ਅਗਰ ਤੁਸੀਂ ਵੱਧ ਤੋਂ ਵੱਧ 10-15 ਬੰਦਿਆਂ ਨੂੰ ਸ਼ੇਅਰ ਕਰਕੇ ਵੀਡੀਓ ਇਹਨਾਂ ਨੂੰ ਸਕਰੀਨਸ਼ਾਟ ਦਿਖਾਓਗੇ ਤਾਂ ਇਹਨਾਂ ਨੇ ਤੁਹਾਡੇ ਲਈ ਇੱਕ ਸਪੈਸ਼ਲ ਆਫਰ ਰੱਖੀ ਆ। ਉਹ ਕੀ ਰੱਖੀ ਆ, ਤੁਹਾਨੂੰ ਆਫਿਸ ਵਿਜ਼ਿਟ ਕਰਨਾ ਪਊਗਾ ਤੇ ਇਹਨਾਂ ਨੂੰ ਕਾਲ ਕਰਨੀ ਪਊਗੀ, ਉਹ ਤੁਹਾਨੂੰ ਫਿਰ ਦੱਸਣਗੇ ਕਿ ਤੁਹਾਡੇ ਲਈ ਕੀ ਆਫਰ ਰੱਖੀ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਟੀਵੀ ਸਕਰੀਨ ਤੇ ਚੱਲਦੇ ਨੰਬਰ ਤੇ ਇੱਕ ਵਾਰ ਕਾਲ ਜ਼ਰੂਰ ਕਰਿਓ ਜੀ। ਸੋ ਮੈਨੂੰ ਦਿਓ ਇਜਾਜ਼ਤ ਜੀ। ਲੋਕ ਭਲਾਈ ਦਾ ਸੁਨੇਹਾ ਟੀਵੀ ਤੋਂ ਮਨਪ੍ਰੀਤ ਕੌਰ ਦੀ ਬਰਨਾਲਾ ਤੋਂ ਖਾਸ ਰਿਪੋਰਟ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।